हाँ, सभी कुंडों पर सभी यजमान साकल्य ले लें। द्रव्य दक्षिणां समर्पयामि श्री लक्ष्मी नारायणाभ्याम नमः।
ਸੋ ਮੈਂ ਇਸ ਵੇਲੇ ਮੌਜੂਦ ਹਾਂ ਲੇਹਲ ਗੱਦੀ ਤੇ, ਜਿੱਥੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਮਹਾਯੱਗ ਜਿਹੜਾ ਵਾ ਉਹ ਗੱਦੀ ਬਾਬਾ ਕਮਲ ਦਾਸ ਜੀ ਦੇ ਉੱਪਰ ਕਰਵਾਇਆ ਜਾ ਰਿਹਾ ਵਾ, ਜਿਸ ਵਿੱਚ ਪੰਜਾਬ ਤੋਂ ਨਹੀਂ ਪੂਰੇ ਭਾਰਤ ਦੇਸ਼ ਦੇ ਕੋਨੇ-ਕੋਨੇ ਤੋਂ ਸ਼ਰਧਾਲੂ, ਇਸ ਲੇਹਲ ਗੱਦੀ ਨੂੰ ਮੰਨਣ ਵਾਲੇ ਲੋਕ ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਆ। ਲਗਾਤਾਰ ਜਿਹੜਾ ਵਾ ਵਾਰਾਣਸੀ ਤੋਂ ਆਏ ਹੋਏ ਜਿਹੜੇ ਆਚਾਰੇ ਜੀ ਆ ਔਰ ਲਗਾਤਾਰ ਉਹਨਾਂ ਵੱਲੋਂ ਜਿਹੜਾ ਵਾ ਇੱਥੇ ਹਵਨ ਯੱਗੇ ਜਿਹੜੇ ਚੱਲ ਰਹੇ ਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਲੇਹਲ ਗੱਦੀ ਦੇ ਮਹੰਤ ਸਤਿਕਾਰਯੋਗ ਸਾਡੇ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਸਾਰੀ ਸੰਗਤ ਜਿਹੜੀ ਆ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੀ ਹੋ ਰਹੀ ਆ। ਆਪਾਂ ਗੱਲਬਾਤ ਦੇ ਦੌਰਾਨ ਬਾਬਾ ਜੀ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਇਹ ਹਵਨ ਯੱਗੇ ਕਰਵਾਇਆ ਜਾ ਰਿਹਾ ਵਾ, ਮਹਾਯੱਗੇ, ਇਸ ਨੂੰ ਕਰਾਉਣ ਦਾ ਮੁੱਖ ਉਦੇਸ਼ ਕੀ ਆ। ਬਾਬਾ ਜੀ, ਅੱਜ ਦੀ ਗੱਲਬਾਤ ਵਿੱਚ ਸਵਾਗਤ ਆ ਜੀ। ਸਭ ਤੋਂ ਪਹਿਲਾਂ ਦੱਸ ਦਿਓ, ਜੋ ਇਹ ਧਾਰਮਿਕ ਆਯੋਜਨ ਚੱਲ ਰਿਹਾ ਜੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
बोल सियापति रामचंद्र महाराज की जय। ये नवकुंडी जग जो कराया जा रहा है, जगत कल्याण के लिए कराया जा रहा है जी। और इसके लोक भलाई के लिए ही कराया जा रहा है।
ਜੀ। ਬਾਬਾ ਜੀ, ਇਹ ਕਿਸ ਤਰੀਕ ਤੋਂ ਇਹ ਸ਼ੁਰੂ ਹੋਇਆ ਵਾ ਔਰ ਕਿਸ ਤਰੀਕ ਤੱਕ ਇਹ ਚੱਲੇਗਾ ਜੀ?
ਇਹ 16 ਤਰੀਕ ਤੋਂ ਸ਼ੁਰੂ ਹੋਇਆ ਔਰ 24 ਤਰੀਕ ਤੱਕ ਚੱਲੇਗਾ।
ਬਾਬਾ ਜੀ, ਕੀ ਕਹਿਣਾ ਚਾਹੋਗੇ ਆਪਣੇ ਹਿੰਦੂ ਸੰਸਕ੍ਰਿਤੀ ਨੂੰ ਔਰ ਲੇਹਲ ਗੱਦੀ ਦੇ ਸ਼ਰਧਾਲੂਆਂ ਨੂੰ?
ਨਾਲ ਨਾਲ ਰਾਮ ਕਥਾ ਵੀ 15 ਫਰਵਰੀ ਤੋਂ ਚੱਲ ਰਹੀ ਹੈ, 23 ਫਰਵਰੀ ਨੂੰ ਉਹਦਾ ਭੋਗ ਪਏਗਾ। ਔਰ ਸਾਰੀ ਸੰਗਤ ਦੇ ਅਗਾੜੀ ਇਹੋ ਬੇਨਤੀ ਆ ਕਿ ਆਓ ਔਰ ਜੱਗੇ ਦੇ ਨਾਲ ਜੁੜੋ ਔਰ ਜੱਗੇ ਦੀਆਂ ਪਰਕਰਮਾ ਕਰੋ। ਜੱਗੇ ਦੀਆਂ ਪਰਕਰਮਾ ਦਾ ਬਹੁਤ ਮਹੱਤਵ ਹੈ ਔਰ ਜਿਹੜਾ ਵੀ ਕੋਈ ਜੱਗ ਦੇ ਦਰਸ਼ਨ ਕਰਦਾ, ਉਹਦੇ ਕਈ ਜਨਮਾਂ ਦੇ ਪਾਪ ਕੱਟੇ ਜਾਂਦੇ ਆ।
ਸੋ ਬਾਬਾ ਜੀ, ਲਾਸਟ ਦੇ ਵਿੱਚ ਜਿਹੜਾ ਵਾ ਲੋਕ ਬਹੁਤ ਖੁਸ਼ ਨੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ, ਲਗਾਤਾਰ ਟ੍ਰੇਨਾਂ ਵੀ ਸਰਕਾਰ ਵੱਲੋਂ ਭੇਜੀਆਂ ਜਾ ਰਹੀਆਂ ਜੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ, ਰਾਮ ਮੰਦਿਰ ਨੂੰ ਲੈ ਕੇ?
ਦੇਖੋ, ਇਹ ਤੇ ਅਸੀਂ ਬੜੇ ਕਰਮਾਂ ਵਾਲੇ ਜੀ ਹਾਂ ਜਿਨ੍ਹਾਂ ਨੇ ਇਹ ਜਿਹੜਾ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਔਰ ਰਾਮ ਮੰਦਿਰ ਬਣਦਾ ਵੇਖਿਆ ਔਰ ਇਹਦੇ ਕਰਕੇ ਕਈ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ ਔਰ ਅਸੀਂ ਤੇ ਬਹੁਤ ਭਾਗਾਂ ਵਾਲੇ ਹਾਂ ਜਿਹੜੇ ਰਾਮ ਮੰਦਿਰ ਦੇ ਔਰ ਉਹਨਾਂ ਦੇ ਦਰਸ਼ਨਾਂ ਵਾਸਤੇ ਹਰ ਇੱਕ ਨੂੰ ਜਾਣਾ ਚਾਹੀਦਾ।
ਸੋ ਗੱਲਬਾਤ ਲਈ ਬਹੁਤ ਬਹੁਤ ਧੰਨਵਾਦ। ਆਸ਼ੀਰਵਾਦ ਵੀ ਅਸੀਂ ਬਾਬਾ ਜੀ ਦਾ ਪ੍ਰਾਪਤ ਕਰਾਂਗੇ। ਸੋ ਲਗਾਤਾਰ ਲੇਹਲ ਗੱਦੀ ਦੇ ਉੱਪਰ ਜਿਹੜਾ ਵਾ ਉਹ ਹਵਨ ਯੱਗੇ ਚੱਲ ਰਿਹਾ ਵਾ ਔਰ ਲੇਹਲ ਗੱਦੀ ਦੇ ਪੂਰੇ ਪੰਜਾਬ ਭਰ ਤੋਂ ਹੀ ਨਹੀਂ, ਦੇਸ਼ ਦੇ ਦੂਜੇ ਸੂਬਿਆਂ ਤੋਂ ਵੀ ਲੋਕ ਜਿਹੜੇ ਆ ਸ਼ਰਧਾਲੂ ਇੱਥੇ ਆਏ ਹੋਏ ਆ ਔਰ ਲਗਾਤਾਰ ਜਿਹੜਾ ਵਾ ਉਹ ਹਵਨ ਯੱਗੇ ਦੇ ਵਿੱਚ ਆਸ਼ੀਰਵਾਦ ਜਿਹੜਾ ਪ੍ਰਾਪਤ ਕਰ ਰਹੇ ਆ। ਜੰਮੂ ਤੋਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅੰਕਲ ਜੀ ਆਏ ਨੇ। ਅੰਕਲ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਕਪਿਲ ਬਾਲੀ।
ਕਪਿਲ ਬਾਲੀ।
ਹਾਂਜੀ, ਮੈਂ ਜੰਮੂ ਤੋਂ, ਜੰਮੂ ਤੋਂ ਵੀ 225 ਕਿਲੋਮੀਟਰ ਦੂਰ ਪੁੰਛ ਪੈਂਦਾ ਹੈ। ਪੁੰਛ ਤੋਂ 1960 ਤੋਂ ਮੇਰੇ ਫਾਦਰ ਸਾਹਿਬ, ਮੇਰੇ ਮਦਰ ਇੱਥੇ ਆਏ ਸੀ ਜੀ। 1960 ਤੋਂ 64 ਸਾਲ ਹੋ ਗਏ ਸਾਨੂੰ ਇਸ ਗੱਦੀ ਨਾਲ ਜੁੜੇ ਹੋਏ ਤੇ ਮਹਾਰਾਜ ਦੇ ਚਰਨਾਂ ਵਿੱਚ ਸਾਨੂੰ ਜੁੜਿਆਂ ਦੇ ਆ 64 ਸਾਲ ਹੋ ਗਏ ਨੇ। ਤੇ ਕੋਈ ਵੀ ਇੱਥੇ ਕੰਮ ਹੁੰਦਾ ਹੈ, ਕੋਈ ਛੋਟਾ ਵੱਡਾ ਕੋਈ ਵੀ ਹੁੰਦਾ ਹੈ, ਤੇ ਅਸੀਂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਾਉਂਦੇ ਆ। ਜੀ। ਹਾਂ ਜੀ।
ਸੋ ਜੰਮੂ ਤੋਂ ਵੀ 200-250 ਕਿਲੋਮੀਟਰ ਦੂਰ ਤੋਂ ਇਹ ਸ਼ਰਧਾਲੂ ਚੱਲ ਕੇ ਆਏ ਹੋਏ ਨੇ ਔਰ ਬਹੁਤ ਇਹਨਾਂ ਦੀ ਸ਼ਰਧਾ ਇਸ ਗੱਦੀ ਦੇ ਨਾਲ ਜੁੜੀ ਹੋਈ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਸ਼ਹਿਰ ਧਾਰੀਵਾਲ ਦੇ ਪੰਡਿਤ ਜਿਹੜੇ ਆ ਮੋਨੀ ਮੰਦਰ ਤੋਂ ਸੂਰਜ ਪੰਡਿਤ ਜੀ ਵੀ ਨੇ। ਪੰਡਿਤ ਜੀ, ਕਿੱਦਾਂ ਦਾ ਮਾਹੌਲ ਆ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਬੋਲੇ ਬਾਬਾ ਜਾਨਕੀ ਦਾਸ ਮਹਾਰਾਜ ਕੀ ਜੈ, ਲੇਹਲ ਗੱਦੀ ਕੀ ਜੈ। ਬੜਾ ਹੀ ਸੁੰਦਰ ਮਾਹੌਲ ਬਣਾਇਆ ਸਾਡੇ ਪੂਜਨੀਏ ਸ਼੍ਰੀ ਬਾਬਾ ਜਾਨਕੀ ਦਾਸ ਜੀ ਨੇ। ਸਾਡੇ ਇਲਾਕੇ ਦੇ ਵਿੱਚ ਅੱਜ ਤੱਕ ਕਦੀ ਕਿਸੇ ਨੇ ਨਾ ਯੱਗੇ ਦੇਖਿਆ ਤੇ ਨਾ ਕੋਈ ਯੱਗੇ ਹੋਇਆ, ਤੇ ਜਿਹੜਾ ਵੀ ਇਸ ਜੱਗੇ ਨੂੰ ਦੇਖਦਾ ਹੈ, ਬਹੁਤ ਹੈਰਾਨ ਜਿਹਾ ਹੁੰਦਾ ਹੈ ਕਿ ਪਹਿਲੀ ਵਾਰ ਇਸ ਇਲਾਕੇ ਵੱਲ ਜੱਗੇ ਆਉਂਦੇ ਆ। ਔਰ ਅਸੀਂ ਇਹਨਾਂ ਦੇ ਚਰਨਾਂ ਦੇ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ ਕਿ ਇਸ ਇਲਾਕੇ ਨੂੰ ਸੁਧਾਰਨ ਵਾਸਤੇ ਜਾਂ ਇਸ ਇਲਾਕੇ ਵਿੱਚ ਭਗਤੀ ਭਾਵ ਨੂੰ ਜਗਾਉਣ ਵਾਸਤੇ ਪ੍ਰਭੂ ਦਾ ਆਸ਼ੀਰਵਾਦ ਉਹਨਾਂ ਨੂੰ ਪ੍ਰਾਪਤ ਹੋਵੇ, ਐਸੇ ਪ੍ਰਯਾਸ ਹੁੰਦੇ ਰਹਿਣ, ਕਰਦੇ ਰਹਿਣ। ਜੈ ਸ਼੍ਰੀ ਰਾਮ।
ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਜਿਹੜੀਆਂ ਦੂਰ ਦੂਰ ਤੋਂ ਆਈਆਂ ਹੋਈਆਂ ਨੇ। ਸਾਡੇ ਸਤਿਕਾਰਯੋਗ ਇੱਕ ਆਂਟੀ ਜੀ ਖੜ੍ਹੇ ਨੇ, ਕੈਮਰਾਮੈਨ ਨੂੰ ਮੈਂ ਕਹਾਂਗਾ ਥੋੜ੍ਹਾ ਮੇਰੇ ਨੇੜੇ ਆਓ। ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਣਾ ਨਾਮ ਦੱਸੋ।
ਰਾਧਾ ਰਿਖੀ।
ਤੁਸੀਂ ਕਿਸ ਜਗ੍ਹਾ ਤੋਂ ਆਏ ਹੋ?
ਅਸੀਂ ਕੋਟਲਾ ਚਾਹਲ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਲੇਹਲ ਗੱਦੀ ਦੇ ਵਿੱਚ ਬਾਬਾ ਜੀ ਨੇ ਇੱਕ ਵੱਡਾ ਮਹਾਯੱਗ ਕਰਵਾਇਆ ਜੀ?
ਬੋਲੋ ਬਾਬਾ ਜਾਨਕੀ ਦਾਸ ਮਹਾਰਾਜ ਕੀ ਜੈ। ਅਸੀਂ ਆਪਣੇ ਆਪ ਨੂੰ ਬਹੁਤ ਸੁਭਾਗਿਆਵਤੀ ਸਮਝਦੇ ਹਾਂ ਕਿ ਬਾਬਾ ਜੀ ਨੇ ਇੰਨਾ ਵੱਡਾ ਕਾਰਜਕ੍ਰਮ ਕੀਤਾ ਹੈ, ਸਾਨੂੰ ਇਹਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ ਤੇ ਸਾਨੂੰ ਇਹਨਾਂ ਨਾਲ ਜੁੜੇ ਰਹਿਣਾ ਚਾਹੀਦਾ। ਆਪਣੇ ਧਰਮ ਦੇ ਪ੍ਰਤੀ ਮਤਲਬ ਆਸਥਾ ਵਧਾਉਣੀ ਚਾਹੀਦੀ ਹੈ। ਬੁਰੇ ਕਰਮਾਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ, ਅੱਛੇ ਕਰਮ ਕਰਨੇ ਚਾਹੀਦੇ। ਬੋਲੋ ਬਾਬਾ ਜਾਨਕੀ ਦਾਸ ਮਹਾਰਾਜ ਕੀ ਜੈ।
ਸੋ ਸਾਡੇ ਨਾਲ ਇੱਕ ਹੋਰ ਮਹੰਤ ਜੀ ਜਿਹੜੇ ਆ, ਬਹੁਤ ਅਹਿਮ ਧਾਰਮਿਕ ਸ਼ਖਸੀਅਤ ਵੀ ਇਸ ਵੇਲੇ ਮੌਜੂਦ ਨੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਕਿ ਬ੍ਰਹਮਪੁਰ ਤੋਂ ਆਏ ਹੋਏ ਨੇ ਔਰ ਸਾਰਾ ਕੁਝ ਜਿਹੜਾ ਵਾ ਸਾਡੇ ਬਾਬਾ ਜੀ ਦੇ, ਲੇਲਾਂ ਵਾਲੇ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਚੱਲ ਰਿਹਾ ਵਾ। ਹਾਂਜੀ ਮਹਾਰਾਜ ਜੀ, क्या कहना चाहेंगे?
जी, मैं महेश दास कथा व्यास, बहरामपुर ठाकुर द्वारा गद्दी, और मैं तकरीबन आ रहे हैं लगातार 15 ਤਰੀਕ ਤੋਂ और विष्णु यज्ञ जो महाराज ਦੇ सानिध्य में जो हो रहा है, समस्त जन कल्याण के लिए हो रहा है। और यज्ञ में हिस्सा लेना या यज्ञ में भाग लेना या यज्ञ में बैठना ही बहुत बड़ी बात नहीं थी। यज्ञ का दर्शन करने से ही कोटि जन्म, कहते हैं कोटि जन्म समर्जितेन यज्ञम तब लभते, कि यज्ञ की प्राप्ति तब होती है जब कोटि जनों के जो हमारे पुण्य हैं वो उदय होते हैं, तब हमको यज्ञ में बैठने का जो है वो हमको सौभाग्य प्राप्त होता है। लेकिन वो लोग भी बड़े सौभाग्यशाली हैं जो यज्ञ का दर्शन कर रहे हैं, क्योंकि दर्शन करने मात्र से यज्ञ नारायण साक्षात भगवान है। जी। भगवान के 24 अवतारों में एक अवतार जो है भगवान यज्ञ नारायण भगवान का है। और ऐसे में हम बड़े भाग्यशाली हैं और समस्त जन कल्याण के लिए, गांव वासियों के लिए और जो धारीवाल में जो जानकी दास जी बाबा जी के सानिध्य में जो यज्ञ हो रहा है, कोई साधारण यज्ञ नहीं है। जी। ये कोई हर कोई नहीं कर पाता। जी। तो बाबा कमल दास जी की कृपा से जी बाबा जी जो यज्ञ करवा रहे हैं समस्त जन के कल्याण के लिए, और सबको आना चाहिए यज्ञ के दर्शन। हम बैठ नहीं सकते, लेकिन यज्ञ के दर्शन प्रत्येक को करने चाहिए। जी, जी। और यज्ञ के साथ में 9 दिन की कथा भी चल रही है, तो भगवान श्री राम जी के चरित्रों को सुनकर अपने जीवन को पावन करें।
ਜੀ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਲੇਹਲ ਗੱਦੀ ਦੇ ਸੇਵਾਦਾਰ ਵੀ ਮੌਜੂਦ ਨੇ, ਆਪਾਂ ਇਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਲੰਗਰ ਦੀ ਵਿਵਸਥਾ ਜਿਹੜੀ ਆ, ਉਹ ਮੈਂ ਐਂਟਰੈਂਸ ਦੇ ਵਿੱਚ ਹੀ ਦੇਖ ਰਿਹਾ ਸੀਗਾ। ਜਿਹੜੇ ਵੀ ਸ਼ਰਧਾਲੂ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ, ਉਹਨਾਂ ਲਈ ਲੰਗਰ ਦੀ ਵਿਵਸਥਾ ਨੂੰ ਲੈ ਕੇ ਬਾਬਾ ਜੀ ਥੋੜ੍ਹਾ ਦੱਸੋ।
ਮਹਾਰਾਜ ਜੀ, ਸਭ ਤੋਂ ਪਹਿਲਾਂ ਬਾਬਾ ਕਮਲ ਦਾਸ ਮਹਾਰਾਜ ਜੀ ਦੀ ਜੈ, ਮਹਾਰਾਜ ਗੁਰੂ ਮਹਾਰਾਜ ਜਾਨਕੀ ਦਾਸ ਮਹਾਰਾਜ ਜੀ ਦੀ ਜੈ, ਸ਼੍ਰੀ ਪੰਡੋਰੀ ਧਾਮ ਕੀ ਜੈ, ਗੁਰੂ ਮਹਾਰਾਜ ਰਘਬੀਰ ਦਾਸ ਮਹਾਰਾਜ ਜੀ ਦੀ ਜੈ। ਸਾਰਿਆਂ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵਾਂ ਕਿ ਮਹਾਰਾਜ ਜੀ ਦੇ ਵੱਲੋਂ ਸਾਰੀਆਂ ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਵਾ। ਜਿਹੜੀ ਵੀ ਸੰਗਤ ਆਉਂਦੀ ਆ, ਉਹ ਲੰਗਰ ਪਾ ਕੇ ਜਾਂਦੀ ਆ। ਜਿਹੜੇ ਵੀ ਸੰਤ ਮਹਾਤਮਾ ਆਏ ਨੇ, ਉਹ ਓਨੇ ਦਿਨਾਂ ਤੋਂ ਜਿਨ੍ਹਾਂ ਨੇ ਸਵੇਰ ਦੇ ਟਾਈਮ ਫਲਾਹਾਰ ਕਰਨਾ ਹੁੰਦਾ ਵਾ, ਉਹ ਫਲਾਹਾਰ ਦਾ ਵੀ ਅਰੇਂਜਮੈਂਟ ਮਹਾਰਾਜ ਜੀ ਵੱਲੋਂ ਕੀਤਾ ਜਾਂਦਾ ਵਾ, ਕਿਉਂਕਿ ਫਲਾਹਾਰ ਨਾਲ ਫਲਾਹਾਰ ਵੀ ਕਰਾਇਆ ਜਾਂਦਾ ਵਾ ਜਿਨ੍ਹਾਂ ਨੇ ਕਰਨਾ ਹੋਵੇ, ਤੇ ਜਿਨ੍ਹਾਂ ਨੇ ਭੋਜਨ ਪਾਉਣਾ ਹੁੰਦਾ, ਭੋਜਨ ਦੀ ਵਿਵਸਥਾ ਜਿਹੜੀ ਉਹ ਵੀ ਸਵੇਰ ਤੋਂ ਕੀਤੀ ਜਾਂਦੀ ਆ। ਤੇ ਇਸ ਲਈ ਮਹਾਰਾਜ ਜੀ ਦੇ ਵੱਲੋਂ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਵਾ। ਮੈਂ ਇਹੀ ਸੰਗਤਾਂ ਨੂੰ ਕਹਿਣਾ ਚਾਹਾਂਗਾ, ਸਾਰੀਆਂ ਨੂੰ, ਆਪਣੇ ਧਾਰੀਵਾਲ ਸ਼ਹਿਰ ਦੇ ਵਾਸੀਆਂ ਨੂੰ ਔਰ ਦੂਰ ਨੇੜੇ ਵੀ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਆਪਣੇ ਜੱਗ ਜਿਹੜਾ ਵਾ, ਇਹ ਮਹਾਵਿਸ਼ਨੂੰ ਜੱਗ ਜਿਹੜਾ ਆਪਣੇ ਧਾਰੀਵਾਲ ਸ਼ਹਿਰ ਦੇ ਵਿੱਚ ਆਪਣੇ ਲੇਹਲ ਸਥਾਨ 'ਤੇ ਸਭ ਤੋਂ ਫਸਟ ਟਾਈਮ ਗੁਰੂ ਮਹਾਰਾਜ ਜੀ ਕਰਾ ਰਹੇ ਨੇ। ਇਸ ਲਈ ਸਭ ਤੋਂ ਵੱਧ ਸੰਗਤਾਂ ਆਉਣ, ਆਪਣਾ ਜੱਗ ਦਾ ਹਿੱਸਾ ਵਿੱਚ ਆਪਣਾ ਯੋਗਦਾਨ ਪਾਉਣ ਤੇ ਨਾਲੇ ਦਰਸ਼ਨ ਕਰਨ ਤੇ ਆਪਣੇ ਆਪ ਨੂੰ ਸਫਲਤਾ ਪਾਉਣ ਜੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਗੱਲਬਾਤ ਲਈ ਧੰਨਵਾਦ। ਸੋ ਲੇਹਲ ਗੱਦੀ ਦੇ ਉੱਪਰ ਬਾਬਾ ਜੀ ਸ਼੍ਰੀ ਜਾਨਕੀ ਦਾਸ ਜੀ ਦੇ, ਇਹਨਾਂ ਦੇ ਆਸ਼ੀਰਵਾਦ ਦੇ ਨਾਲ, ਬਾਬਾ ਕਮਲ ਦਾਸ ਜੀ ਦੇ ਆਸ਼ੀਰਵਾਦ ਦੇ ਨਾਲ ਪੰਡੋਰੀ ਧਾਮ ਤੋਂ ਵੀ ਬਹੁਤ ਸਾਰਾ ਆਸ਼ੀਰਵਾਦ ਪ੍ਰਾਪਤ ਹੋਇਆ ਵਾ ਔਰ ਅੱਜ 4 ਵਜੇ ਜਿਹੜਾ ਵਾ ਪੰਡੋਰੀ ਵਾਲੇ ਮਹਾਰਾਜ ਵੀ ਆ ਕੇ ਇੱਥੇ ਸਾਰਿਆਂ ਨੂੰ ਆਸ਼ੀਰਵਾਦ ਦੇਣਗੇ। ਸੋ ਲਗਾਤਾਰ ਜਿਹੜਾ ਵਾ ਬਾਬਾ ਜੀ ਦਾ, ਜਾਨਕੀ ਦਾਸ ਜੀ ਮਹਾਰਾਜ ਜੀ ਲੇਹਲ ਗੱਦੀ ਵਾਲਿਆਂ ਦਾ ਪ੍ਰਯਾਸ ਵਾ ਕਿ ਲੋਕਾਂ ਨੂੰ ਆਪਣੀ ਹਿੰਦੂ ਸੰਸਕ੍ਰਿਤੀ ਦੇ ਨਾਲ ਜਿਹੜਾ ਵਾ ਜੋੜਿਆ ਜਾਏ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਵੀ ਪਹੁੰਚ ਰਹੇ ਆ। ਸੋ ਮੇਰੀ ਆਪਣੇ ਇਸ ਨਿਊਜ਼ ਚੈਨਲ ਰਾਹੀਂ ਵੀ ਲੋਕਾਂ ਨੂੰ ਅਪੀਲ ਵਾ ਕਿ ਤੁਸੀਂ ਵੀ ਇਸ ਵਿਸ਼ਨੂੰ ਮਹਾਯੱਗ ਦੇ ਵਿੱਚ ਪਹੁੰਚ ਕੇ ਭਗਵਾਨ ਜੀ ਦਾ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।